ਤੁਸੀਂ ਰਾਤੋਂ ਰਾਤ ਸਟਾਰ ਵੀ ਬਣ ਸਕਦੇ ਹੋ, ਠੀਕ ਹੈ ਜੀ। ਅੱਜ ਕੱਲ੍ਹ ਤਾਂ ਬੜੀਆਂ ਓਪਰਚੁਨਿਟੀਆਂ ਆ ਗਈਆਂ ਤੁਹਾਡੇ ਕੋਲ। ਤੁਹਾਡੀ ਇੱਕ ਅੱਧੀ ਰੀਲ ਵਾਇਰਲ ਹੋ ਜੇ ਜਾਂ ਕੋਈ ਉੱਦਾਂ ਦਾ ਕੰਟੈਂਟ ਹੋ ਜੇ, ਤੁਸੀਂ ਰਾਤੋਂ ਰਾਤ ਵਾਇਰਲ ਹੋ ਸਕਦੇ ਹੋ। ਮੇਰਾ ਪਹਿਲਾ ਹੀ ਗਾਣਾ ਸੀਗਾ ਤੇ ਪਹਿਲਾਂ ਹੀ ਐਡਾ ਸੁਪਰ ਡੂਪਰ ਹਿੱਟ ਹੋ ਗਿਆ ਨਾ ਬਾਬਾ ਜੀ ਦੀ ਮਿਹਰ ਦੇ ਨਾਲ। ਇੱਦਾਂ ਨਹੀਂ ਹੈਗਾ ਕਿ ਆਪਾਂ ਆਏ ਜੀ ਤੇ ਕੀਤਾ ਕੰਮ, ਮਿਊਜ਼ਿਕ ਕੀਤਾ, ਉਹ ਉਹਦੇ ਪਿੱਛੇ ਬਹੁਤ ਵੱਡੀ ਸਟੋਰੀ ਆ। ਐਕਸਪਰਟ ਜੱਟ ਦੇ ਪਿੱਛੇ ਵੀ ਬੜੀ ਵੱਡੀ ਸਟੋਰੀ ਆ।
ਇੰਨੀ ਛੋਟੀ ਉਮਰ, ਅਸੀਂ ਜਦੋਂ ਉਹਨਾਂ ਏਰੀਏ 'ਚ ਉੱਠਣਾ ਵੀ ਅਸੀਂ ਬਾਰਡਰ ਦਾ ਉਹ ਏਰੀਆ ਗੱਲ ਕਰੀਏ ਜਿੱਥੋਂ ਪਾਕਿਸਤਾਨ ਜਦੋਂ ਉਜੜਿਆ ਤੇ ਪਾਕਿਸਤਾਨ ਜਦੋਂ ਐਂਟਰੀ ਹੋਈ, ਬਜ਼ੁਰਗਾਂ ਨੇ ਆਪਦੀ ਜਾਨ ਬਚਾ ਕੇ ਉੱਥੇ ਬੈਠੇ, ਆਪਦਾ ਆਪ ਸੰਭਾਲਿਆ। ਫਿਰ ਆਪਣੇ ਵਰਗੇ ਜਾਂ ਜਿਵੇਂ ਜਨਮ ਹੋਏ, ਉਸ ਤੋਂ ਬਾਅਦ ਉੱਥੋਂ ਉੱਠ ਕੇ Punjabi Music industry ਦੇ ਉੱਪਰ ਇੰਨੇ ਹਿੱਟ ਗਾਣੇ, ਮਤਲਬ ਇੱਕ ਤਰ੍ਹਾਂ ਦਾ ਅਸੀਂ ਕਹਿ ਸਕਦੇ ਹਾਂ ਕਿ ਉਹ ਦਿਨ ਸ਼ਾਇਦ ਇਹ ਰਾਜ ਸੀ ਵੀ Nawab ਦਾ ਨਾਂ ਚੱਲਦਾ ਸੀ।
ਨਹੀਂ ਨਹੀਂ, ਨਾਮ ਦੇਖੋ ਉਹ ਪਰਮਾਤਮਾ ਦੇ ਹੱਥ ਆ। ਨਾਮ ਚੱਲਣਾ ਕੋਈ ਅੱਜ ਦੇ ਦੌਰ ਦੇ ਵਿੱਚ ਉਹ ਨਹੀਂ ਆ ਤੁਹਾਡਾ। ਤੁਸੀਂ ਰਾਤੋਂ ਰਾਤ ਸਟਾਰ ਵੀ ਬਣ ਸਕਦੇ ਹੋ, ਠੀਕ ਹੈ ਜੀ। ਅੱਜ ਕੱਲ੍ਹ ਤਾਂ ਬੜੀਆਂ ਓਪਰਚੁਨਿਟੀਆਂ ਆ ਗਈਆਂ ਤੁਹਾਡੇ ਕੋਲ। ਤੁਹਾਡੀ ਇੱਕ ਅੱਧੀ ਰੀਲ ਵਾਇਰਲ ਹੋ ਜੇ ਜਾਂ ਕੋਈ ਉੱਦਾਂ ਦਾ ਕੰਟੈਂਟ ਹੋ ਜੇ, ਤੁਸੀਂ ਰਾਤੋਂ ਰਾਤ ਵਾਇਰਲ ਹੋ ਸਕਦੇ ਹੋ। ਕੋਈ ਐਡੀ ਵੱਡੀ ਗੱਲ ਨਹੀਂ ਸਟਾਰ ਬਣਨਾ, ਠੀਕ ਹੈ ਜੀ। ਬਾਕੀ ਜਿਹੜਾ ਅੱਜ ਤੋਂ 6-7 ਸਾਲ ਪਹਿਲੇ, ਉਦੋਂ ਇੰਨੀਆਂ ਚੀਜ਼ਾਂ ਨਹੀਂ ਸੀਗੀਆਂ, ਇਹ ਰੀਲਾਂ ਵਗੈਰਾ ਆ, ਟਿਕਟੋਕ, ਮਤਲਬ ਉਦੋਂ ਬਹੁਤ ਜ਼ਿਆਦਾ ਟਫ ਸੀਗਾ।
ਮਤਲਬ ਔਖਾ ਸਮਾਂ ਸੀ।
ਬਹੁਤ ਜ਼ਿਆਦਾ ਔਖਾ ਸੀਗਾ ਉਸ ਟਾਈਮ ਵਿੱਚ। Instagram ਨਾਰਮਲ ਵੀਡੀਓ ਅਪਲੋਡ ਹੁੰਦੀ ਸੀਗੀ, ਸਾਨੂੰ ਯਾਦ ਆ, ਅਸੀਂ ਬਹੁਤ ਕਰੀਆਂ ਅਪਲੋਡ ਨਾਰਮਲ ਵੀਡੀਓ ਗਾਣਾ ਲਗਾ ਲਗਾ ਕੇ ਪਿੱਛੇ।
ਐਕਸਪਰਟ ਜੱਟ 2018 ਚ ਗਾਣਾ ਆਇਆ ਸੀ?
ਹਾਂ, ਐਕਸਪਰਟ ਜੱਟ ਵੇਲੇ। ਹਾਂ, ਇਸ ਮਹੀਨੇ ਆਇਆ ਸੀਗਾ।
ਅੱਛਾ, ਇਸੇ ਮਹੀਨੇ ਹੀ ਆਇਆ ਸੀ।
2018, ਹਾਂਜੀ ਹਾਂਜੀ, ਜਨਵਰੀ ਦੇ ਵਿੱਚ ਹੀ ਆਇਆ ਸੀਗਾ।
ਮਤਲਬ ਜਦੋਂ ਉਹ ਜਰਨੀ ਸ਼ੁਰੂ ਹੋਈ ਸੀ, ਮਤਲਬ ਉਸ ਪਿੰਡਾਂ ਤੋਂ ਉੱਠ ਕੇ ਆਏ, ਇੱਥੇ ਆਏ ਤੇ ਇੱਥੇ ਆ ਕੇ ਉਹ ਜਰਨੀ ਦਾ ਜਦੋਂ ਸ਼ੁਰੂਆਤੀ ਗਾਣਾ ਹੀ ਇੰਨਾ ਜ਼ਬਰਦਸਤ ਹਿੱਟ ਹੋਇਆ, ਤਾਂ ਫਿਰ ਆਪਦੇ ਆਪ ਚ ਮਾਣ ਹੋਇਆ ਨਾ ਵੀ ਮੈਂ ਤਾਂ ਅੱਜ ਉਸ ਮੁਕਾਮ ਤੇ ਪਹੁੰਚ ਗਿਆ ਜਿੱਥੇ ਮਤਲਬ ਸਾਰੇ ਬੈਠੇ ਨੇ?
ਨਹੀਂ ਨਹੀਂ, ਬਿਲਕੁਲ, ਦੇਖੋ ਮਾਣ ਤਾਂ ਹੁੰਦਾ ਹੀ ਆ। ਦੇਖੋ ਜੀ, ਇੱਕ ਤੁਸੀਂ ਮਤਲਬ ਮੇਰਾ ਪਹਿਲਾ ਹੀ ਗਾਣਾ ਸੀਗਾ ਤੇ ਪਹਿਲਾਂ ਹੀ ਐਡਾ ਸੁਪਰ ਡੂਪਰ ਹਿੱਟ ਹੋ ਗਿਆ ਨਾ ਬਾਬਾ ਜੀ ਦੀ ਮਿਹਰ ਦੇ ਨਾਲ, ਤਾਂ ਚਲੋ ਮਾਣ ਤਾਂ ਹੁੰਦਾ ਹੀ ਆ, ਬਟ ਉਹਦੇ ਪਿੱਛੇ ਬੜੀਆਂ ਮਤਲਬ ਕਠਿਨਾਈਆਂ ਦਾ ਵੀ ਆਪਾਂ ਸਾਹਮਣਾ ਕੀਤਾ। ਕੋਈ ਇੱਦਾਂ ਨਹੀਂ ਹੈਗਾ ਕਿ ਆਪਾਂ ਆਏ ਜੀ ਤੇ ਕੀਤਾ ਕੰਮ, ਮਿਊਜ਼ਿਕ ਕੀਤਾ, ਉਹ ਉਹਦੇ ਪਿੱਛੇ ਬਹੁਤ ਵੱਡੀ ਸਟੋਰੀ ਆ।
ਮਤਲਬ ਠਹਿਰਾਵ,
ਐਕਸਪਰਟ ਜੱਟ ਦੇ ਪਿੱਛੇ ਵੀ ਬੜੀ ਵੱਡੀ ਸਟੋਰੀ ਆ, ਤੇ ਜੇ ਮੈਂ ਉਹ ਦੱਸਣ ਤੇ ਆ ਗਿਆ, ਮੈਨੂੰ ਲੱਗਦਾ ਅੱਧਾ ਘੰਟਾ ਲੱਗ ਜਾਣਾ ਉਸ ਚੀਜ਼ ਨੂੰ ਦੱਸਦੇ ਦੱਸਦੇ। ਤੁਸੀਂ ਰਾਤੋਂ ਰਾਤ ਸਟਾਰ ਵੀ ਬਣ ਸਕਦੇ ਹੋ, ਠੀਕ ਹੈ ਜੀ। ਅੱਜ ਕੱਲ੍ਹ ਤਾਂ ਬੜੀਆਂ ਓਪਰਚੁਨਿਟੀਆਂ ਆ ਗਈਆਂ ਤੁਹਾਡੇ ਕੋਲ। ਤੁਹਾਡੀ ਇੱਕ ਅੱਧੀ ਰੀਲ ਵਾਇਰਲ ਹੋ ਜੇ ਜਾਂ ਕੋਈ ਉੱਦਾਂ ਦਾ ਕੰਟੈਂਟ ਹੋ ਜੇ, ਤੁਸੀਂ ਰਾਤੋਂ ਰਾਤ ਵਾਇਰਲ ਹੋ ਸਕਦੇ ਹੋ। ਮੇਰਾ ਪਹਿਲਾ ਹੀ ਗਾਣਾ ਸੀਗਾ ਤੇ ਪਹਿਲਾਂ ਹੀ ਐਡਾ ਸੁਪਰ ਡੂਪਰ ਹਿੱਟ ਹੋ ਗਿਆ ਨਾ ਬਾਬਾ ਜੀ ਦੀ ਮਿਹਰ ਦੇ ਨਾਲ। ਇੱਦਾਂ ਨਹੀਂ ਹੈਗਾ ਕਿ ਆਪਾਂ ਆਏ ਜੀ ਤੇ ਕੀਤਾ ਕੰਮ, ਮਿਊਜ਼ਿਕ ਕੀਤਾ, ਉਹ ਉਹਦੇ ਪਿੱਛੇ ਬਹੁਤ ਵੱਡੀ ਸਟੋਰੀ ਆ। ਐਕਸਪਰਟ ਜੱਟ ਦੇ ਪਿੱਛੇ ਵੀ ਬੜੀ ਵੱਡੀ ਸਟੋਰੀ ਆ।
ਇੰਨੀ ਛੋਟੀ ਉਮਰ, ਅਸੀਂ ਜਦੋਂ ਉਹਨਾਂ ਏਰੀਆ 'ਚ ਉੱਠਣਾ ਵੀ ਅਸੀਂ ਬਾਰਡਰ ਦਾ ਉਹ ਏਰੀਆ ਗੱਲ ਕਰੀਏ ਜਿੱਥੋਂ ਪਾਕਿਸਤਾਨ ਜਦੋਂ ਉਜੜਿਆ ਤੇ ਪਾਕਿਸਤਾਨ ਜਦੋਂ ਐਂਟਰੀ ਹੋਈ, ਬਜ਼ੁਰਗਾਂ ਨੇ ਆਪਦੀ ਜਾਨ ਬਚਾ ਕੇ ਉੱਥੇ ਬੈਠੇ, ਆਪਦਾ ਆਪ ਸੰਭਾਲਿਆ। ਫਿਰ ਆਪਣੇ ਵਰਗੇ ਜਾਂ ਜਿਵੇਂ ਜਨਮ ਹੋਏ, ਉਸ ਤੋਂ ਬਾਅਦ ਉੱਥੋਂ ਉੱਠ ਕੇ Punjabi Music industry ਦੇ ਉੱਪਰ ਇੰਨੇ ਹਿੱਟ ਗਾਣੇ, ਮਤਲਬ ਇੱਕ ਤਰ੍ਹਾਂ ਦਾ ਅਸੀਂ ਕਹਿ ਸਕਦੇ ਹਾਂ ਕਿ ਉਹ ਦਿਨ ਸ਼ਾਇਦ ਇਹ ਰਾਜ ਸੀ ਵੀ Nawab ਦਾ ਨਾਂ ਚੱਲਦਾ ਸੀ।
ਨਹੀਂ ਨਹੀਂ, ਨਾਮ ਦੇਖੋ ਉਹ ਪਰਮਾਤਮਾ ਦੇ ਹੱਥ ਆ। ਨਾਮ ਚੱਲਣਾ ਕੋਈ ਅੱਜ ਦੇ ਦੌਰ ਦੇ ਵਿੱਚ ਉਹ ਨਹੀਂ ਆ ਤੁਹਾਡਾ, ਤੁਸੀਂ ਰਾਤੋਂ ਰਾਤ ਸਟਾਰ ਵੀ ਬਣ ਸਕਦੇ ਹੋ। ਠੀਕ ਹੈ ਜੀ, ਅੱਜ ਕੱਲ੍ਹ ਤਾਂ ਬੜੀਆਂ ਓਪਰਚੁਨਿਟੀਆਂ ਆ ਗਈਆਂ ਤੁਹਾਡੇ ਕੋਲ। ਤੁਹਾਡੀ ਇੱਕ ਅੱਧੀ ਰੀਲ ਵਾਇਰਲ ਹੋ ਜੇ ਜਾਂ ਕੋਈ ਉੱਦਾਂ ਦਾ ਕੰਟੈਂਟ ਹੋ ਜੇ, ਤੁਸੀਂ ਰਾਤੋਂ ਰਾਤ ਵਾਇਰਲ ਹੋ ਸਕਦੇ ਹੋ। ਕੋਈ ਐਡੀ ਵੱਡੀ ਗੱਲ ਨਹੀਂ ਸਟਾਰ ਬਣਨਾ। ਠੀਕ ਹੈ ਜੀ। ਬਾਕੀ ਜਿਹੜਾ ਅੱਜ ਤੋਂ 6-7 ਸਾਲ ਪਹਿਲੇ ਉਦੋਂ ਇੰਨੀਆਂ ਚੀਜ਼ਾਂ ਨਹੀਂ ਸੀਗੀਆਂ, ਇਹ ਰੀਲਾਂ ਵਗੈਰਾ ਆ, ਟਿਕਟੋਕ, ਮਤਲਬ ਉਦੋਂ ਬਹੁਤ ਜ਼ਿਆਦਾ ਟਫ ਸੀਗਾ, ਬਹੁਤ ਜ਼ਿਆਦਾ ਔਖਾ ਸੀਗਾ ਉਸ ਟਾਈਮ ਵਿੱਚ।
ਮਤਲਬ ਔਖਾ ਸਮਾਂ ਸੀ।
Instagram ਨਾਰਮਲ ਵੀਡੀਓ ਅਪਲੋਡ ਹੁੰਦੀ ਸੀਗੀ, ਸਾਨੂੰ ਯਾਦ ਆ ਅਸੀਂ ਬਹੁਤ ਕਰੀਆਂ ਅਪਲੋਡ ਨਾਰਮਲ ਵੀਡੀਓ ਗਾਣਾ ਲਗਾ ਲਗਾ ਕੇ ਪਿੱਛੇ।
ਐਕਸਪਰਟ ਜੱਟ 2018 ਚ ਗਾਣਾ ਆਇਆ ਸੀ?
ਹਾਂ, ਐਕਸਪਰਟ ਜੱਟ ਵੇਲੇ। ਹਾਂ, ਇਸ ਮਹੀਨੇ ਆਇਆ ਸੀਗਾ।
ਅੱਛਾ, ਇਸੇ ਮਹੀਨੇ ਹੀ ਆਇਆ ਸੀ।
2018, ਹਾਂਜੀ ਹਾਂਜੀ, ਜਨਵਰੀ ਦੇ ਵਿੱਚ ਹੀ ਆਇਆ ਸੀਗਾ।
ਮਤਲਬ ਜਦੋਂ ਉਹ ਜਰਨੀ ਸ਼ੁਰੂ ਹੋਈ ਸੀ, ਮਤਲਬ ਉਸ ਪਿੰਡਾਂ ਤੋਂ ਉੱਠ ਕੇ ਆਏ, ਇੱਥੇ ਆਏ ਤੇ ਇੱਥੇ ਆ ਕੇ ਉਹ ਜਰਨੀ ਦਾ ਜਦੋਂ ਸ਼ੁਰੂਆਤੀ ਗਾਣਾ ਹੀ ਇੰਨਾ ਜ਼ਬਰਦਸਤ ਹਿੱਟ ਹੋਇਆ, ਤਾਂ ਫਿਰ ਆਪਦੇ ਆਪ ਚ ਮਾਣ ਹੋਇਆ ਨਾ ਵੀ ਮੈਂ ਤਾਂ ਅੱਜ ਉਸ ਮੁਕਾਮ ਤੇ ਪਹੁੰਚ ਗਿਆ ਜਿੱਥੇ ਮਤਲਬ ਸਾਰੇ ਬੈਠੇ ਨੇ?
ਨਹੀਂ ਨਹੀਂ, ਬਿਲਕੁਲ, ਦੇਖੋ ਮਾਣ ਤਾਂ ਹੁੰਦਾ ਹੀ ਆ। ਦੇਖੋ ਜੀ, ਇੱਕ ਤੁਸੀਂ ਮਤਲਬ ਮੇਰਾ ਪਹਿਲਾ ਹੀ ਗਾਣਾ ਸੀਗਾ ਤੇ ਪਹਿਲਾਂ ਹੀ ਐਡਾ ਸੁਪਰ ਡੁਪਰ ਹਿੱਟ ਹੋ ਗਿਆ ਹਨਾ ਬਾਬਾ ਜੀ ਦੀ ਮਿਹਰ ਦੇ ਨਾਲ, ਤਾਂ ਚਲੋ ਮਾਣ ਤਾਂ ਹੁੰਦਾ ਹੀ ਆ, ਬਟ ਉਹਦੇ ਪਿੱਛੇ ਬੜੀਆਂ ਮਤਲਬ ਕਠਿਨਾਈਆਂ ਦਾ ਵੀ ਆਪਾਂ ਸਾਹਮਣਾ ਕੀਤਾ। ਕੋਈ ਇੱਦਾਂ ਨਹੀਂ ਹੈਗਾ ਕਿ ਆਪਾਂ ਆਏ ਜੀ ਤੇ ਕੀਤਾ ਕੰਮ, ਮਿਊਜ਼ਿਕ ਕੀਤਾ, ਉਹ ਉਹਦੇ ਪਿੱਛੇ ਬਹੁਤ ਵੱਡੀ ਸਟੋਰੀ ਆ।
ਮਤਲਬ ਠਹਿਰਾਵ।
ਐਕਸਪਰਟ ਜੱਟ ਦੇ ਪਿੱਛੇ ਵੀ ਬੜੀ ਵੱਡੀ ਸਟੋਰੀ ਆ, ਤੇ ਜੇ ਮੈਂ ਉਹ ਦੱਸਣ ਤੇ ਆ ਗਿਆ, ਮੈਨੂੰ ਲੱਗਦਾ ਅੱਧਾ ਘੰਟਾ ਲੱਗ ਜਾਣਾ ਉਸ ਚੀਜ਼ ਨੂੰ ਦੱਸਦੇ ਦੱਸਦੇ।